ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਨਕੋਦਰ ਹਲਕੇ ਦੀ ਐਮਐਲਏ ਇੰਦਰਜੀਤ ਕੌਰ ਮਾਨ ਨੂੰ ਲੈ ਕੇ, ਜਿਨ੍ਹਾਂ ਨੇ ਕਿ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਮਨਾਉਂਦੇ ਹੋਏ ਨੂਰਮਹਿਲ ਦੇ ਇੱਕ ਸਕੂਲ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਐਕਟੀਵਿਟੀ ਕੀਤੀਆਂ ਗਈਆਂ, ਗੇਮਾਂ ਕੀਤੀਆਂ ਗਈਆਂ, ਜਿਸ ਦੀ ਪ੍ਰਸ਼ੰਸਾ ਇੰਦਰਜੀਤ ਕੌਰ ਮਾਨ ਦੇ ਵੱਲੋਂ ਕੀਤੀ ਗਈ ਹੈ। ਤੇ ਆਓ ਦੇਖਦੇ ਹਾਂ ਖਾਸ ਤਸਵੀਰਾਂ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਗੇਮਾਂ ਨੇ ਉਹ ਬੱਚਿਆਂ ਦੇ ਵੱਲੋਂ ਕੀਤੀਆਂ ਗਈਆਂ।
ਇਸ ਸੀਨੀਅਰ ਸਰਕਾਰੀ ਸੈਕੰਡਰੀ ਸਕੂਲ ਦੇ ਵਿਹੜੇ ਦੇ ਗੁਲਦਸਤਾ, ਰੰਗ ਬਿਰੰਗੇ ਫੁੱਲ, ਸਕੂਲ ਦਾ ਸਟਾਫ, ਪ੍ਰਿੰਸੀਪਲ ਸਾਹਿਬ, ਬੱਚਿਆਂ ਦੇ ਪੇਰੈਂਟਸ, ਸਾਰੀ ਪ੍ਰੈਸ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੰਚ ਤੇ ਬਿਰਾਜਮਾਨ, ਆਪ ਸਭ ਨੂੰ ਮੇਰੇ ਵੱਲੋਂ ਅੱਜ ਦੀਆਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਥੋੜੇ ਸ਼ਬਦ ਬੋਲਣੇ ਆ ਕਿਉਂਕਿ ਮੈਂ ਬਚਾ ਕੇ ਰੱਖਣੇ ਚਾਹੁੰਦੀ ਇਹ ਅਗਲੇ ਸਾਲ ਵਾਸਤੇ। ਸਭ ਤੋਂ ਪਹਿਲਾਂ ਮਾਨਯੋਗ ਪ੍ਰਿੰਸੀਪਲ ਸਾਹਿਬ, ਜਿਹੋ ਜਿਹੀ ਐਨਰਜੀ ਤੁਹਾਡੇ ਕੋਲ ਆ, ਆਪ ਹੀ ਤੁਸੀਂ ਪ੍ਰਬੰਧਕ ਹੋ, ਆਪ ਹੀ ਤੁਸੀਂ ਹੈੱਡ ਹੋ, ਆਪ ਹੀ ਤੁਸੀਂ ਰੈਫਰੀ ਹੋ, ਆਪ ਹੀ ਤੁਸੀਂ ਕਮੈਂਟੇਟਰ ਹੋ, ਔਰ ਇੰਨੀ ਐਨਰਜੀ ਸਾਰੇ ਸਟਾਫ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਤੁਸੀਂ ਭਰ ਰੱਖੀ ਆ, ਔਰ ਇਹ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਇਸ ਸਕੂਲ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਸਭ ਤੋਂ ਵੱਧ ਖੁਸ਼ੀ ਮੈਨੂੰ ਜਿਹੜੀ ਹੈ ਤੁਹਾਡੀ ਡੈਡੀਕੇਸ਼ਨ ਤੇ, ਤੁਹਾਡੇ ਸਟਾਫ ਦੇ ਕੋਆਪਰੇਸ਼ਨ ਤੇ, ਸਟਾਫ ਵੀ ਓਨਾ ਹੀ ਐਨਰਜੀ ਬੂਸਟ ਹੈ ਉਹਨਾਂ ਦੀ ਜਿੰਨਾ ਤੁਸੀਂ ਕਰਦੇ ਹੋ। ਤੁਸੀਂ ਇਹ ਅਮੇਜ਼ਿੰਗ ਆ, ਇਹ ਚੀਜ਼ਾਂ ਜਿਹੜੀਆਂ ਇਹ ਸਰਕਾਰੀ ਸਕੂਲ ਦੇ ਵਿੱਚ ਹੀ ਦੇਖਣ ਨੂੰ ਮਿਲ ਸਕਦੀਆਂ, ਜਿੱਥੇ ਤੁਸੀਂ ਘੱਟ ਸਾਧਨਾਂ ਦੇ ਨਾਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੀਆਂ ਸੈਲਰੀਆਂ ਵਿੱਚੋਂ ਵੀ ਪੈਸੇ ਖਰਚਦੇ ਹੋ ਤੇ ਬਹੁਤ ਨਿਗੁਣੇ ਜਿਹੇ ਘੱਟ ਸਾਧਨਾਂ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਵੀ ਹੋ, ਟੌਪਰ ਵੀ ਬਣਾਉਂਦੇ ਹੋ ਤੇ ਐਂਟਰਟੇਨ ਵੀ ਕਰਦੇ ਹੋ, ਔਰ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਜਿਹੜਾ, ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇਹਨਾਂ ਦੀ ਐਨਰਜੀ ਆ, ਇਹੀ ਇਹਨਾਂ ਦੀ ਕਾਮਯਾਬੀ ਦਾ ਜਿਹੜਾ ਮੁੱਢ ਆ ਤੇ ਇਹੀ ਕਾਮਯਾਬੀ ਦਾ ਸਿਰਾ ਹੋਏਗਾ। ਮੇਰੇ ਬਹੁਤ ਪਿਆਰੇ ਬੱਚੇ ਜਿਨ੍ਹਾਂ ਨੇ ਇੰਜੋਏ ਕੀਤਾ ਸਾਰੀਆਂ ਗੇਮਾਂ ਦੇ ਵਿੱਚ, ਔਰ ਸਾਰੇ ਪਾਰਟੀਸਪੈਂਟ ਨੂੰ ਮੈਂ ਵਧਾਈਆਂ ਦੇਣਾ ਚਾਹੁੰਦੀ। ਸਾਰੇ ਪਾਰਟੀਸਪੈਂਟ ਜਿੰਨਿਆਂ ਨੇ ਗੇਮਾਂ ਦੇ ਵਿੱਚ ਹਿੱਸਾ ਲਿਆ, ਤੁਸੀਂ ਸਾਰੇ ਜੇਤੂ ਹੋ, ਕਿਉਂਕਿ ਤੁਸੀਂ ਖੁੱਲ੍ਹ ਕੇ ਆ ਦੇਖੋ, ਸਾਡੇ ਮਹਿਮਾਨਾਂ ਨੇ ਹਿੱਸਾ ਵੀ ਨਹੀਂ ਲਿਆ, ਪਤਾ ਸੀ ਇਹਨਾਂ ਨੂੰ ਇਹਨਾਂ ਕੋਲ ਸੂਤ ਨਹੀਂ ਆਉਣਾ ਕੰਮ ਹੈ। ਸਾਡੇ ਮਹਿਮਾਨਾਂ ਨੇ ਹਿੱਸਾ ਨਹੀਂ ਲਿਆ, ਦੇਖੋ ਤੁਸੀਂ ਹਿੱਸਾ ਲਿਆ, ਤੁਸੀਂ ਚਾਹੇ ਜਿੱਤੇ ਚਾਹੇ ਹਾਰੇ, ਜਿਹੜੇ ਫਸਟ ਸੈਕਿੰਡ ਥਰਡ ਵਾਲਿਆਂ ਨੂੰ ਵੀ ਬਹੁਤ ਮੁਬਾਰਕਾਂ, ਪਰ ਤੁਹਾਨੂੰ ਹਿੱਸਾ ਲੈਣ ਵਾਲਿਆਂ ਨੂੰ ਸਭ ਤੋਂ ਵੱਧ ਮੁਬਾਰਕਾਂ।
ਔਰ ਆਖਰੀ ਗੱਲ, ਇਹ ਜਿਹੜਾ ਤੁਸੀਂ ਛੋਟੇ ਜਿਹੇ ਗਰਾਊਂਡ ਦੇ ਵਿੱਚ ਇੰਨੀਆਂ ਪਿਆਰੀਆਂ ਗੇਮਾਂ ਤੇ ਇੰਨਾ ਵੱਧ ਚੜ੍ਹ ਕੇ ਹਿੱਸਾ ਲਿਆ, ਇੰਨਾ ਖੁਸ਼ ਹੋਏ ਹੋ ਔਰ ਮੈਨੂੰ ਖੁਸ਼ ਕੀਤਾ। ਮੈਂ ਅੱਜ ਮੇਰਾ ਖਿਆਲ ਬਹੁਤ ਜ਼ਮਾਨੇ ਬਾਅਦ ਕਿਤੇ ਹੱਸੀ ਹੋਣੀ ਹੈ ਖੁੱਲ੍ਹ ਕੇ ਇੱਥੇ ਆ ਕੇ। ਹੱਸ ਹੱਸ ਕੇ ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਸੀ ਔਰ ਖੁਸ਼ੀ ਮੈਨੂੰ ਜਿਹੜੀ ਅਸਲ ਦੇ ਵਿੱਚ ਤੁਹਾਨੂੰ ਦੇਖ ਕੇ ਹੋ ਰਹੀ ਹੈ ਕਿ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ, ਪੰਜਾਬ ਦਾ ਭਵਿੱਖ ਹੋ ਔਰ ਤੁਹਾਡੇ ਤੋਂ ਬਹੁਤ ਆਸਾਂ ਨੇ। ਆਖਰੀ ਗੱਲ ਕਿ ਤੁਹਾਡੇ ਸੁਪਨਿਆਂ ਦਾ ਸਕੂਲ ਬਣਾਉਣ ਜਾ ਰਹੇ ਹਾਂ। ਇਸ ਸਕੂਲ ਦੇ ਵਿੱਚ ਕਮੀ ਕੋਈ ਨਹੀਂ ਹੈ, ਇੱਥੇ ਸਭ ਕੁਝ ਹੀ ਮੈਨੂੰ ਦਿਖ ਰਿਹਾ ਕਿ ਕਿਸੇ ਕਿਸੇ ਦੀ ਕਮੀ ਨਹੀਂ ਆਉਂਦੀ, ਬਸ ਇੱਕ ਜਗ੍ਹਾ ਦੀ ਕਮੀ ਜਿਹਦਾ ਕਰਕੇ ਤੁਹਾਨੂੰ ਘੁੱਟ-ਘੁੱਟ ਕੇ ਆਪਣੀਆਂ ਭਾਵਨਾਵਾਂ, ਕੀ ਪਤਾ ਹੁਣ ਤੱਕ ਕਿੰਨੇ ਸਪੋਰਟਸ ਪਰਸਨ ਇੱਥੋਂ ਪੈਦਾ ਹੋ ਜਾਂਦੇ, ਕਿੰਨੇ ਬੱਚੇ ਸਪੋਰਟਸ ਪਰਸਨ ਇੱਥੋਂ ਪੈਦਾ ਹੁੰਦੇ। ਇਹ ਤੁਹਾਡੀਆਂ ਘੁੱਟੀਆਂ ਹੋਈਆਂ ਭਾਵਨਾਵਾਂ ਦਾ ਕਰਕੇ ਤੁਹਾਡੇ ਸੁਪਨਿਆਂ ਦਾ ਸਕੂਲ ਮੇਰੀ ਕੋਸ਼ਿਸ਼ ਹੋਏਗੀ ਅਗਲੇ ਸਾਲ ਤੱਕ ਤੁਹਾਡੇ ਸਪੁਰਦ ਕੀਤਾ ਜਾ ਸਕੇ, ਜਿੱਥੇ ਖੁੱਲੀਆਂ ਗਰਾਊਂਡਾਂ ਹੋਣਗੀਆਂ, ਜਿੱਥੇ ਖੁੱਲੀਆਂ ਗਰਾਊਂਡਾਂ ਤੁਹਾਡੇ ਨੱਚਣ ਲਈ, ਟੱਪਣ ਲਈ, ਖੇਡਣ ਲਈ, ਹੱਸਣ ਲਈ ਔਰ ਕਿਲਕਾਰੀਆਂ ਮਾਰਨ ਵਾਸਤੇ ਤੁਹਾਨੂੰ ਬਹੁਤ ਸੁੰਦਰ, ਬਹੁਤ ਸੋਹਣੀਆਂ ਖੁੱਲੀਆਂ ਜਿਹੜੀਆਂ ਤੁਹਾਨੂੰ ਗਰਾਊਂਡਾਂ ਮਿਲਣਗੀਆਂ। ਤੁਹਾਨੂੰ ਸਕੂਲ ਬਹੁਤ ਪਿਆਰਾ, ਬਿਹਤਰ ਸਕੂਲ ਬਣਾ ਕੇ ਦੇਵਾਂਗੇ ਔਰ ਤੁਹਾਡਾ ਸੁਪਨਾ ਜਿਹੜਾ ਏਸੀ ਕਮਰਿਆਂ ਦੇ ਵਿੱਚ ਜਾਣ ਦਾ, ਉਹ ਵੀ ਪੂਰਾ ਹੋਏਗਾ। ਸਾਰੇ ਦਾ ਸਾਰਾ ਸਕੂਲ ਅਸੀਂ ਏਸੀ ਕਰਾਂਗੇ। ਔਰ ਤਕਰੀਬਨ ਤਕਰੀਬਨ ਜਿੰਨੀ ਕੁ ਬਿਲਡਿੰਗ ਪਹਿਲਾਂ ਉੱਥੇ ਬਣ ਰੱਖੀ, ਉਸ ਤੋਂ ਇਲਾਵਾ ਤਕਰੀਬਨ 1 ਕਰੋੜ ਰੁਪਏ ਦਾ ਸਾਡਾ ਐਸਟੀਮੇਟ ਬਣਿਆ। ਔਰ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਨੇ, ਤੁਹਾਡੇ ਫਿਊਚਰ ਦੇ ਅੱਗੇ 1 ਕਰੋੜ ਰੁਪਈਆ ਮਾਇਨੇ ਨਹੀਂ ਰੱਖਦਾ, ਤੁਹਾਡੀ ਖੁਸ਼ੀ ਮਾਇਨੇ ਰੱਖਦੀ ਹੈ, ਜਿਹੜੀ ਮੈਂ ਇੱਥੇ ਦੇਖਣ ਵਾਸਤੇ ਪਹੁੰਚੀ ਹਾਂ। ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ, ਮਾਰਚ ਦਾ ਵਿੱਚ ਆਉਣ ਦਾ ਕਰਕੇ ਸਾਡਾ 2 ਕੁ ਮਹੀਨੇ ਇਹਦੇ ਵਿੱਚ ਹੁਣ ਲੇਟ ਹੋਇਆ, ਕਿਉਂਕਿ ਮਾਰਚ ਤੱਕ ਸਾਰੇ ਫੰਡ ਖਰਚਣੇ ਹੁੰਦੇ ਆ। ਫੰਡਾਂ ਦੀ ਕਮੀ ਨਹੀਂ ਸੀ, ਪੈਸੇ ਹੈ ਐਜੂਕੇਸ਼ਨ ਹੁਣ ਤੱਕ ਸਾਨੂੰ ਬੇਸ਼ੱਕ ਉਹ ਰਿਲੀਜ਼ ਕਰ ਦਿੰਦੇ, ਪਰ ਉਹ ਪੈਸੇ ਮਾਰਚ ਤੱਕ ਖਰਚਣੇ ਸੀ ਸਾਰੇ। ਔਰ ਐਡੀ ਵੱਡੀ ਬਿਲਡਿੰਗ ਅਸੀਂ 2 ਮਹੀਨਿਆਂ ਦੇ ਵਿੱਚ ਪੂਰੀ ਨਹੀਂ ਕਰ ਸਕਦੇ, ਫਿਰ ਪੈਸੇ ਲੈਪਸ ਹੋ ਜਾਂਦੀ ਹੈ ਗ੍ਰਾਂਟ। ਇਸ ਕਰਕੇ ਅਸੀਂ ਮਾਰਚ ਤੋਂ ਤੁਰੰਤ ਬਾਅਦ ਸਾਡੇ ਕੋਲ ਪੈਸੇ ਆਉਣਗੇ, ਫਿਰ ਅਸੀਂ ਉਹਦਾ ਟੈਂਡਰ ਲਾਵਾਂਗੇ ਔਰ ਅਪ੍ਰੈਲ ਮਈ ਤੱਕ ਆਪਾਂ ਸਕੂਲ ਸਟਾਰਟ ਕਰ ਲਵਾਂਗੇ ਔਰ ਸਾਰੇ ਜਾਣੇ ਪਹਿਰੇਦਾਰੀ ਕਰਾਂਗੇ ਉਸ ਬਿਲਡਿੰਗ ਦੀ, ਵਧੀਆ ਬਣਾਵਾਂਗੇ ਔਰ ਸਿਰ ਤੇ ਰਹਿ ਕੇ ਬਣਾਵਾਂਗੇ। ਤਾਂ ਮੇਰਾ ਖਿਆਲ ਹੈ ਕਿ ਅਸੀਂ ਅਗਲੇ ਸਾਲ ਦਾ ਗਣਤੰਤਰ ਦਿਵਸ ਵੀ ਉੱਥੇ ਮਨਾ ਸਕਦੇ ਹਾਂ। ਜੇ ਅਸੀਂ ਪੂਰਾ ਸਾਰਾ ਨਾ ਵੀ ਪਹੁੰਚੇ, ਐਟਲੀਸਟ ਅਸੀਂ ਆਪਣਾ ਇਹ ਪ੍ਰੋਗਰਾਮ ਜਿਹੜਾ ਗਣਤੰਤਰ ਦਿਵਸ ਆਪਾਂ ਉੱਥੇ ਜ਼ਰੂਰ ਮਨਾਵਾਂਗੇ। ਔਰ ਮੇਰੀ ਤੁਹਾਨੂੰ ਸਭ ਬੱਚਿਆਂ ਨੂੰ ਮੇਰਾ ਬਹੁਤ ਆਸ਼ੀਰਵਾਦ, ਬਹੁਤ ਪਿਆਰ ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਸਾਰੇ ਸਟਾਫ ਨੂੰ।
ਤੁਹਾਡਾ ਸਟਾਫ ਬਹੁਤ ਪਿਆਰਾ। ਮੈਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨਾ ਤੁਹਾਡਾ ਸਾਥ ਦਿੰਦੇ ਨੇ, ਮਿਹਨਤ ਕਰਦੇ ਨੇ। ਔਰ ਤੁਸੀਂ ਕਾਈਂਡਲੀ, ਜੇ ਸਾਡਾ ਵੱਸ ਚੱਲਦਾ ਨਾ ਤਾਂ ਤੁਹਾਡੀ ਰਿਟਾਇਰਮੈਂਟ 2 ਸਾਲ ਦੀ ਬਜਾਏ ਅਸੀਂ ਖਿੱਚ ਲਿਆਉਂਦੇ ਕਿ ਵੀ ਹਜੇ ਤੁਸੀਂ 10 ਸਾਲ ਕਿਤੇ ਨਹੀਂ ਜਾਣਾ, ਕਿਉਂਕਿ ਤੁਹਾਡੇ ਵਰਗੇ ਪ੍ਰਿੰਸੀਪਲਸ, ਟੀਚਰਸ ਦੇ ਸਟਾਫ ਦੀ ਜ਼ਰੂਰਤ ਹੈ ਪੰਜਾਬ ਦੇ ਸਕੂਲਾਂ ਨੂੰ। ਜਿੰਨੀ ਮਿਹਨਤ ਕੀਤੀ ਜਾ ਰਹੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਜਿੰਨੀ ਮਿਹਨਤ ਕੀਤੀ ਜਾ ਰਹੀ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਰਕਾਰੀ ਸਕੂਲਾਂ ਨੂੰ ਬਿਹਤਰ ਕਰਨ ਵਾਸਤੇ, ਉੱਥੇ ਤੁਹਾਡੇ ਵਰਗੀ ਡੈਡੀਕੇਸ਼ਨ ਟੀਮ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਤਾਂ ਹੀ ਇਸ ਜਿਹੜੀਆਂ ਸੁਪਨਿਆਂ ਨੂੰ ਬੂਰ ਪਏਗਾ, ਫਲ ਮਿਲੇਗਾ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਤੋਂ ਸਾਰੇ ਬੱਚਿਆਂ ਨੂੰ, ਸਕੂਲ ਸਟਾਫ ਨੂੰ, ਸਾਰੇ ਟੀਚਰ ਸਾਹਿਬਾਨਾਂ ਨੂੰ ਔਰ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਅੱਜ ਦੇ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ, ਜੈ ਹਿੰਦ।
ਸੋ ਦੱਸ ਦਈਏ ਕਿ 26 ਜਨਵਰੀ ਦੇ ਮੱਦੇਨਜ਼ਰ ਹੀ ਇੰਦਰਜੀਤ ਕੌਰ ਮਾਨ ਸਕੂਲ ਦੇ ਵਿੱਚ ਪਹੁੰਚੇ ਸਨ। ਝੰਡਾ ਲਹਿਰਾਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਬੱਚੇ ਦੀਆਂ ਐਕਟੀਵਿਟੀਆਂ ਦੇਖੀਆਂ ਤੇ ਉਸ ਤੋਂ ਬਾਅਦ ਪ੍ਰਸ਼ੰਸਾ ਕੀਤੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਭਾਸ਼ਣ ਦਿੱਤਾ ਗਿਆ ਸੀ। ਤਾਂ ਦੱਸਦੀ ਹੈ ਕਿ ਇੰਦਰਜੀਤ ਕੌਰ ਮਾਨ ਦੇ ਵੱਲੋਂ ਆਪਣੇ ਹਲਕੇ ਦੇ ਵਿੱਚ ਕਾਫੀ ਕਾਰਜ ਕੀਤੇ ਜਾ ਰਹੇ, ਤਾਂ ਦੂਜੇ ਪਾਸੇ ਜਿਹੜਾ ਕਿ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ। Bureau report, Chankata news.